ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਨਫਰੰਸ ਕਰਦਾ ਹੈ ਗੋਦੀ মিডিਆ ਲਗਾਤਾ ਇਹ ਪ੍ਰਕਾਸ਼ ਚਰਚਦਾ ਕਿ ਦੇਖੋ ਜੀ ਭਾਈ ਅਮਨਪਾਲ ਸਿੰਘ ਦਾ ਭਰਾ ਕੋਲ ਇੱਕ ਆਈਸ ਫੜੀ ਗਈ ਹੈ ਇਹਦੇ ਕੋਲ ਬਹੁਤ ਵੱਡੇ ਖੁਲਾਸੇ ਹੋ ਰਹੇ ਰਾਤ ਦਾ ਬੰਦਾ ਛੋਡੇ ਕੋਲੇ ਆ ਮਰਜੀ ਕਰਦੇ ਚਾਹੇ ਟੀਕਾ ਨਸ਼ੇ ਦਾ ਲਾ ਦਿਓ ਚਾਹੇ ਮੂੰਹ ਰਹੀ ਪਿਆ ਦਿਓ ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਉੱਥੇ ਜੀ ਟੈਸਟ ਕਰਾ ਲਿਓ ਇਹ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅਮਰਤਪਾਲ ਦੇ ਕਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜੀ ਕਿਹਾ ਤੋਂ ਬੁੱਝੀਆਂ ਨੇ ਇਹ ਤਾਂ 12-12 15-15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿ ਲਈ ਅੱਤਵਾਦੀ ਇਹਦਾ ਨੌਜਵਾਨ ਮਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹ ਤਾਂ ਬਾਤ ਚੱਲਣਾ ਵਾਹਿਗੁਰਜੀ ਕਾ ਖਾਲਸਾ ਤੇ ਵਾਹਿਗੁਰਜੀ ਕੀ ਫਤਿਹ ਆਪਾਂ ਦਵਾਰੇ ਸੁੱਡੇ ਰੂਬਰੂ ਹੋਏ ਆ ਕਿਉਂਕਿ ਆਪਣਾ ਖੜ ਗਿਆ ਸੀ ਆਹ ਚੱਲਦਾ ਚੱਲਦਾ ਕੰਮ ਜਾ ਸੋ ਆਪਾਂ ਗੱਲ ਕਰ ਰਹੇ ਆ ਕਿ ਭਾਈ ਅਮਰਤਪਾਲ ਸਿੰਘ ਦੇ ਭਰਾ ਦੀ ਅੱਜ ਜਿਹੜੀ ਗ੍ਰਿਫਤਾਰੀ ਹੋਈ ਆ ਸਵੇਰ ਤੋਂ ਲੈ ਕੇ ਜਿਹੜਾ ਸਾਰਾ ਡਰਾਮਾ ਇੱਕ ਸਾਜ਼ਿਸ਼ ਰਚੀ ਗਈ ਇੱਕ ਪੂਰੇ ਪਲਾਨ ਤਰੀਕੇ ਦੇ ਨਾਲ ਕਿ ਭਾਈ ਅਮਰਤਪਾਲ ਸਿੰਘ ਦਾ ਭਰਾ ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ ਕੋਈ ਨਸ਼ਾ ਹੁੰਦਾ ਚਿੱਟੇ ਵਰਗਾ ਉਹ ਫੜ ਲਿਆ ਜੀ ਕਹਿੰਦੇ ਜੀ ਉਹ ਲੁਧਿਆਣੇੋਂ ਲੈ ਕੇ ਆ ਰਿਹਾ ਸੀਗਾ 10000 ਰੁਪਏ ਉਹਦੇ ਖਾਤੇ 'ਚ ਪਾਇਆ ਜੀ ਇਹਨਾਂ ਨੇ ਤੇ ਰਾਹ 'ਚ ਆ ਕੇ ਫਲੋਰ ਕਹਿੰਦੇ ਜੀ 3 ਲੱਗੇ ਤੇ ਕੋਲੋਂ ਕੰਡਾ ਮਿਲਿਆ ਛੋਟਾ ਜਿਹਾ ਕੰਡਾ ਵੀ ਉਹ ਕੰਡੇ ਨਾਲ ਜੋਕ ਕੇ ਪੀਂਦੇ ਹੋਣਿਆ 4 ਗ੍ਰਾਮ ਜਦੋਂ ਕੋਈ ਇੱਕ মিডিਆ ਕੋਈ ਪੱਤਰਕਾਰ ਸਵਾਲ ਕਰਦਾ ਐਸਐਸਪੀ ਨੂੰ ਉਹ ਕਹਿੰਦਾ ਜੀ ਵੀ ਇਹ ਅਮਰਪਾਲ ਸਿੰਘ ਨਾਲ ਕੀ ਸੰਬੰਧ ਨੇ ਇਹਦੇ ਉਹਨਾਂ ਨਾਲ ਕੀ ਰਿਸ਼ਤਾ ਹੈ ਕਹਿੰਦਾ ਜੀ ਇਹ ਤਾਂ ਹਲੇ ਪਤਾ ਨਹੀਂ ਇਸ ਸਮੇਂਰ ਦੀਆਂ ਖਬਰਾਂ ਚੱਲੀਆਂ ਹੋਊਗਾ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਤੁਸੀਂ ਰਾਤ ਦੀ ਪੁੱਛਗਿੱਛ ਇਹਦਾ ਪਤਾ ਕਰ ਲਿਆ ਵੀ ਇਹ ਕਿੱਥੋਂ ਲੈ ਕੇ ਆਏ ਆ ਕਿੰਨੇ ਪੈਸੇ ਦਿੱਤੇ ਐ ਤੇ ਇਹ ਨਹੀਂ ਪੁੱਛਿਆ ਵੀ ਤੇਰਾ ਪਿੰਡ ਕਿਹੜਾ ਤੇਰੇ ਪਿਓ ਦਾ ਕੀ ਨਾਮ ਤੇਰਾ ਭਰਾ ਕੌਣ ਤੇ ਅਮਰਪਾਲ ਦੇ ਭਰਾ ਬਾਰੇ ਕੋਈ ਕਿਸੇ ਨੂੰ ਨਾ ਜਾਣਕਾਰੀ ਹੋਵੇ ਕਿਸੇ ਪੁਲਿਸ ਨੂੰ ਤਾਂ ਇਹ ਹੋ ਨਹੀਂ ਸਕਦਾ ਕਿਉਂਕਿ ਉਹ ਸਾਰੇ ਪਰਿਵਾਰ ਨੂੰ ਉਹਦੀ ਮਾਤਾ ਨੂੰ ਬਾਪੂ ਨੂੰ ਭਰਾ ਨੂੰ ਚਾਚਾ ਨੂੰ ਤਾਇਆ ਨੂੰ ਭੂਆ ਮਾਸਾ ਸਾਰਿਆਂ ਨੂੰ ਪੁਲਿਸ ਜਾਣਦੀ ਐ ਕਿਉਂਕਿ ਸਾਰਿਆਂ ਦੀ ਜਿਹੜੀ ਲਗਾਤਾਰ ਪੁਲਿਸ ਸੀਸਟਾ ਆਪਾਂ ਚ ਬਲਾਕੇ ਦਫਤਰਾਂ ਚ ਬਲਾਕੇ ਥਾਣਾ ਚ ਬਲਾਕੇ ਉਹਦੀ ਪੁੱਛ ਗਿਚ ਨਾਲ ਉਹ ਕੋ ਲੁਕਿਆ ਛਪਿਆ ਚਿਹਰਾ ਤਾਂ ਨਹੀਂ ਸੀ ਉਹ ਚਿਹਰੇ ਨੂੰ ਵੀ ਲੋਕ ਜਾਣਦੇ ਸੀ ਵੀ ਇਹ ਹਰਪ੍ਰੀਤ ਸਿੰਘ ਹੈ ਜੇ ਲੋਕ ਜਾਣਦੇ ਸੀਗੇ ਵੀ ਇਹ ਭਾਈ ਅਮਰਪਾਲ ਸਿੰਘ ਦਾ ਭਰਾ ਹੈ ਤੇ ਪੁਲਿਸ ਤਾਂ ਪਹਿਲਾਂ ਜਾਣਦੀ ਸੀ ਸਵਾਲ ਖੜਾ ਹੁੰਦਾ ਪੁਲਿਸ ਕਹਿ ਰਹੀ ਆ ਪਹਿਲੀ ਗੱਲ 4 ਗ੍ਰਾਮ 4 ਗ੍ਰਾਮ ਕਿੰਨਾ ਕੁ ਹੁੰਦਾ ਬਹੁਤ ਥੋੜਾ ਜਿਹਾ ਹੁੰਦਾ 4 ਗ੍ਰਾਮ ਆ ਚਿੱਟੇ ਵਾਲੇ ਮੈਂ ਕਈ ਵਾਰੀ ਮੁੰਡਿਆਂ ਮੰਡ ਨੂੰ ਪੁੱਛਦਾ ਮੈਂ ਕਿੰਨਾ ਖਬੀਬੂ ਕੀ ਹਿਸਾਬ ਤਾ ਵਾ ਕਹਿੰਦੇ ਭਾਈ ਕਈ ਦਾ ਬਾਲੀ ਏਡੇ ਤਗੜੇ ਨਸ਼ੇੜੀ ਐ ਤਿੰਨ ਚਾਰ ਗ੍ਰਾਮ ਤਾਂ ਇੱਕ ਇੱਕ ਬੰਦੇ ਪੀ ਜਾਂ ਦੱਖ ਦਿਨ ਚ ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਗੋਦੀ ਮੀੜਿਆ ਲਗਾਤਾਰ ਇਹ ਵਰਤਾਂਤ ਸਿਰਜਦਾ ਕਿ ਦੇਖੋ ਜੀ ਭਾਈ ਅਮਰਪਾਲ ਸਿੰਘ ਦਾ ਭਰਾ ਕੋਲੋਂ ਇੱਕ ਆਇਸ ਫੜੀ ਗਈ ਆ ਇਹਦੇ ਕੋਲੋਂ ਬਹੁਤ ਵੱਡੇ ਖਲਾਸੇ ਹੋ ਰਹੇ ਨੇ ਮੈਨੂੰ ਲੱਗਦਾ ਇੱਥੇ 20 ਗ੍ਰਾਮ ਵੀ ਕਿਸੇ ਕੋਲੋਂ ਫੜਿਆ ਜਾਵੇ ਨਾ 20 ਗ੍ਰਾਮ ਵੀ ਤਾਂ ਵੀ ਕੋਈ ਹੌਲਦਾਰ ਕਿਸੇ ਥਾਣੇ ਦਾ ਜਾਂ ਸੀএসਟਾਫ ਦਾ ਆ ਕੇ ਫੋਟੋ ਨਹੀਂ ਲਵਾਉਂਦਾ ਵੀ ਇਹ ਤਾਂ ਥੋੜੀ-ਮੋਟੀ ਰਿਕਵਰੀ ਐ ਤੇ ਕੀ ਆਪਾਂ ਫੋਟੋ ਲਵਾਉਣੀ ਐ ਤੇ ਉਹਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਬਿਆਨ ਦੇਣ ਦਾ ਬਹੁਤ ਦੂਰ ਦੀ ਗੱਲ ਆ ਅਗਲਾ ਸਵਾਰ ਪੁਲਿਸ ਵਾਲੇ ਕਹਿੰਦੇ ਜੀ ਇਹ ਤਾਂ ਜੀ ਇਹਦੇ ਇਹਦੇ ਪੋਜ਼ਿਟਿਵ ਆ ਗਿਆ ਜੀ ਇਹਦੀ ਇਹਦੀ ਮੈਡੀਕਲ ਰਿਪੋਰਟ ਹੋਈ ਆ ਉਹ ਚ ਇਹ ਇਹਦੇ ਜਿਹੜੇ ਪਿਸ਼ਾਬ ਚ ਇਹ ਨਸ਼ਾ ਆਇਆ ਉਹ ਭਾਈ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਜੋ ਮਰਜੀ ਕਰ ਦਿਓ ਚਾਹੇ ਟੀਕਾ ਨਸ਼ੇ ਦਾ ਲਾ ਦਿਓ ਚਾਹੇ ਮੂੰਹ ਰਹੀਂ ਪਿਆ ਦਿਓ ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਲਿਜਾ ਕੇ ਅ ਉਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਇਹਨ ਸਟੇਡੀ ਦਾ ਪਸ਼ਾਬ ਲਿਆ ਟੈਸਟ ਕਰਾਇਆ ਵਿੱਚ ਦਾ ਨਸ਼ਾ ਆ ਗਿਆ ਕਾਨੂੰਨ ਤੁਹਾਡੇ ਕੋਲੇ ਆ ਡੰਡਾ ਤੁਹਾਡੇ ਕੋਲੇ ਆ ਬੰਦਾ ਤੁਹਾਡੇ ਕੋਲੇ ਆ ਤੰਤਰ ਤੁਹਾਡੇ ਕੋਲੇ ਆ ਭਾਈ ਤਗੜੇ ਦਾ ਐਵੇਂ ਥੋੜੀ ਕਹਿੰਦੇ 3200 ਹੈ ਜੋ ਮਰਜੀ ਕਰ ਦਿਓ ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜੀ ਕਹੇ ਤਾਂ ਬੁੱਝੀਆਂ ਨੇ ਇਹ ਬੁ ਨਮੀਤਾ ਕਹਾਣੀ ਨਹੀਂ ਪੁਲਿਸ ਨੇ ਕਹਾਣੀ ਘਟ ਲੀ ਇਹ ਸਰਕਾਰਾਂ ਨੇ ਕਹਾਣੀਆਂ ਘਟ ਲੀਆਂ ਇਹ ਤਾਂ 12-12 15-15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿੰਦੇ ਅੱਤਵਾਦੀ ਏ ਇਹਦਾ ਨੌਜਵਾਨ ਮਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹ ਤਾਂ ਬਾਤ ਚੱਲਣਾ ਇਹਦਾ ਸੰਬੰਧ ਆ ਬੰਦਿਆਂ ਨਾਲ ਉਹ ਛੱਡੋ ਹੁਣ ਦੀਆਂ ਦੇਖ ਲਓ ਨਵੀਆਂ ਤਾਲੀਆਂ ਸੁਣਾ ਦੇਣਾ ਕਿੰਨੀਆਂ ਉਦਾਹਰਨਾਂ ਦੇਵਾਂ ਤੁਹਾਨੂੰ ਅਬਰਗਾੜੀ ਕੀ ਹੋਇਆ ਸੀਗਾ ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ ਦੋ ਜਣੇ ਸ਼ਹੀਦ ਹੋ ਗਏ ਪੁਲਿਸ ਨੇ ਆਪ ਦੀ ਜਿਪਸੀ ਸੀ ਗੋਲੀਆਂ ਜਿਪਸੀ ਜਿਹੜੀ ਨੇ ਜਿਪਸੀ ਸੀਗੀ ਉਹ 'ਚ ਗੋਲੀਆਂ ਮਾਰ ਲੀਆਂ ਵੀ ਸਾਡੇ ਜੀ ਬੈਠੇ ਸਾਡੀ ਜਿਪਸੀ ਦੇ ਵਿੱਚ ਲੋਕਾਂ 'ਨ ਸਾਡੀ ਗੱਡੀ ਤੇ ਗੋਲੀਆਂ ਮਾਰ ਗਏ ਕਿੰਨੀ ਗੱਲ ਸੁਣਾ ਗਿਆ ਮੇਰੇ ਵਾਲੀ ਘਟਨਾ ਦੇ ਲੋਕ ਐਸੇ ਭੰਤਮਾਨ ਨੇ ਪਿਛਲੇ 1.5 ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਦੇ ਚਿੱਟੇ ਦਾ ਪਰਚਾ ਲਿਖਤਾ ਸੀ ਕਲੱਖਾ ਚਿੱਟਾ ਵੇਚਦਾ ਮੇਰੀਆਂ ਤਾਰਾਂ ਕਿਧਰੇ ਆਈਐਸਆਈ ਨਾਲ ਜੋੜਤੀਆਂ ਸੀਂਗਾ ਕਿਧਰੇ ਕੋਈ ਲੰਡਾ ਬੈਠਾ ਬਾਹਰਲੇ ਮੁਲਕ ਦੇ ਕੰਟਰ ਉਹਦੇ ਨਾਲ ਜੋੜਤੀਆਂ ਸੀ ਤਾਰ ਜਿਹੜਾ ਬੰਦਾ ਜ਼ਿੰਦਗੀ ਚ ਕਦੇ ਚਿੱਟੇ ਨੇੜੇ ਜਿਹਨੇ ਚਿੱਟਾ ਦੇਖਿਆ ਨਹੀਂ ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚਿੱਟਾ ਵੇਚਦਾ ਇਹ ਮੇਰੇ ਨਾਲ ਹੋਇਆ ਪਿਛਲੇ ਡੇਢ ਸਾਲ ਪਹਿਲਾਂ ਜਮਈ ਮਾਨ ਘੜਤ ਕਹਾਣੀ ਬਣਾਤੀ ਕੋਲੋਂ ਵੀ ਹਾਂਜੀ ਆਈਐਸਆਈ ਨਾਲ ਫਲਾਣਿਆਂ ਬਗਰਉਣਾ ਸੰਬੰਧਾ ਜੇ ਉੱਥੋਂ ਐ ਪੂਰਾ ਪਨਾਤਾ ਸੀਗਾ ਪਲੰਦਾ ਤੇ ਮੇਰੇ ਪ੍ਰੇਸ਼ਤਾਂ ਨੂੰ ਨਹੀਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਥੋੜੀ ਐ ਵੀ ਪੁਲਿਸ ਕੀ ਕੀ ਕਰਦੀ ਐ ਜਾਂ ਲੋਕ ਜਾਣਦੇ ਨਹੀਂ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਐ ਜਾਂ ਸਰਕਾਰ ਕੀ ਕਰ ਸਕਦੀ ਐ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅਮਰਤਪਾਲ ਦੇ ਕਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਐ ਕਿ ਦੇਖੋ ਲੋਕੋ ਜਿਹੜਾ ਅਮਰਸਪਾਲ ਕਹਿੰਦਾ ਸੀ ਕਿ ਮੈਂ ਚਟਾ ਛਡਾਤਾ ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਲੜ ਲਾਤੇ ਅਮਰਸ਼ ਕਾਤੇ ਸਿੱਖੀ ਨਾਲ ਜੋੜਤੇ ਨਸ਼ਿਆਂ ਤੋਂ ਪਾਸੇ ਕਰਤੇ ਦੂਰ ਕਰਤੇ ਜਿਹੜੇ ਉਹਦੇ ਹਮਾਇਤੀ ਕਹਿੰਦੇ ਆ ਭਈ ਅਮਰਸਪਾਲ ਨਸ਼ਾ ਛਡਾਉਂਦਾ ਸੀਗਾ ਉਹ ਚਿੱਟੇ ਤੋਂ ਪਾਸੇ ਕਰਦਾ ਸੀ ਦੂਰ ਕਰਦਾ ਸੀ ਆਹ ਦੇਖੋ ਤੁਸੀਂ ਕਿਹੜੇ ਅਮਰਸਪਾਲ ਦੀ ਗੱਲ ਕਰਦੇ ਆ ਉਹਦਾ ਭਰਾ ਤਾਂ ਆਪ ਚਟਾ ਪੀਂਦਾ ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਵੇਚਦਾ ਜੇ ਅਸੀਂ ਇਹ ਬਣਾਤਾ ਵੇਚਦਾ ਹੀ ਬਣਾ ਸਕਦੇ ਸੀ ਉਹ ਵੱਡਾਂ ਵਾਲਾ ਪੈਣਾ ਸੀਗਾ ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਕੁ ਦੀ ਢਾ ਲਾ ਉਹਦੀ ਸਾਖ ਨੂੰ ਉਹਦੀ ਸ਼ਬੀ ਨੂੰ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਮਰਸਪਾਲ ਦੀ ਗੱਲ ਕਰਦੇ ਆ ਉਹ ਤੋਂ ਆਦਾ ਭਰਾ ਦਾ ਚਿੱਟਾ ਛਡਾਇਆ ਨਹੀਂ ਗਿਆ ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛਡਾ ਦੂਗਾ ਇਸ ਤਰੀਕੇ ਨਾਲ ਇੱਕ ਪੂਰੀ ਸ਼ਾਸ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ ਇਹ ਸਾਰੀ ਕਹਾਣੀ ਘੜੀ ਗਈ ਆ ਓ ਜੀ ਇੱਕ ਡਰਾਮਾ ਰਾਜ ਦਾ ਜੀ 10000 ਰੁਪਿਆ ਜੀ ਉਹਦੇ ਖਾਤੇ 'ਚ ਪਾਤਾ ਜੀ ਉਹ ਕਿ ਕੋ ਐਂ ਦੱਸਿਆ ਵੀ ਕੌਣ ਆ ਉਹਦੇ ਕੋਲ ਖਾਤੇ 'ਚ ਪਾਇਆ ਗਿਆ ਤੁਹਾਨੂੰ ਕੀ ਪਤਾ ਵੀ ਉਹਦੇ ਖਾਤੇ 'ਚ ਉਹਨਾਂ ਨੇ ਚੱਟਾ ਲੈਣ ਲਈ ਪਾਇਆ ਜਾਲੇ ਨਾਲੇ ਜੇ ਤੁਸੀਂ ਐਨੇ ਬੰਦੇ ਇਹ ਚੱਟਾ ਵੇਚਣ ਵਾਲੇ ਜਾਂ ਪੀਣ ਵਾਲੇ ਹੋਣ ਐਂ ਪਤਾ ਖਾਤੇ 'ਆਂ ਥੋੜੀ ਪੈਸੇ ਪੁੰਹਦਾ ਹੁੰਦਾ ਫਿਰ ਹੋ ਸਕਦਾ ਉਹ ਬੰਦਾ ਵੀ ਪਲਾਨਟ ਕੀਤਾ ਗਿਆ ਹੋਵੇ ਜਿਹੜੇ ਬੰਦੇ ਨੂੰ ਇਹ ਕਹਿੰਦੇ ਵੀ 10000 ਰੁਪਇਆ ਇਹਨਾਂ ਨੇ ਨਾਲੇ ਹਾਲਾ ਕਿ ਉਹ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਖਾਤੇ 'ਚ ਪਾਇਆ ਗਿਆ 10000 ਰੁਪਇਆ ਉਹਦਾ ਖਾਤਾ ਨਹੀਂ ਹੈ ਅਮਰਪਾਲ ਦੇ ਭਰਾ ਦਾ ਖਾਤਾ ਨਹੀਂ ਹੈ ਸ਼ਰਮ ਇੱਥੇ ਚਿੱਟਾ ਗੋਲੀਆਂ ਸਿਗਨੇਚਰ ਕੈਪਸੂਲ ਨਾਕਿਆਂ ਦੇ ਉੱਤੋਂ ਦੀ ਲੈ ਕੇ ਲੋਕ ਨਾ ਦੇ ਨਾਕਿਆਂ ਦੇ ਉੱਤੋਂ ਦੀ ਕੱਲੇ ਕੱਲੇ ਪਿੰਡ ਚ ਵਿਕੀ ਜਾਂਦਾ ਹੈ ਕੱਲੇ ਕੱਲੇ ਗਲੀ ਮੋੜ ਤੇ ਵਿਕੀ ਜਾਂਦਾ ਉਸ ਨੂੰ ਦਿਖਦਾ ਨਹੀਂ ਉਹ ਫੜਿਆ ਨਹੀਂ ਜਾਂਦਾ ਅੱਛਾ ਚੈਕਿੰਗ ਕਰਦੇ ਫਿਰ ਰਹੇ ਸੀ ਗੱਡੀ ਦੇਖੀ ਵੀ ਗੱਡੀ 'ਚ ਬੈਠੇ ਪੀ ਜਾਂਦੇ ਆ ਪੀਣ ਦੀ ਤਿਆਰੀ ਕਰਦੇ ਆ ਦੇਖੋ ਕਮਾਲ ਦੀ ਗੱਲ ਜੇ ਜੇ ਬੰਦੇ ਨੇ ਚਲੋ ਮੰਨ ਲਿਆ ਪੀਂਦਾ ਕਹਿੰਦੇ ਜੇ ਬੰਦੇ ਨੇ ਚਲੋ ਲਿਆਂਦਾ ਪੀਣਾ ਹੁੰਦਾ ਕਿਸੇ ਕੋ ਨਹਿਰ ਦੇ ਪਰੜੀ ਤੇ ਖੜ ਜਾਂਦੇ ਜਾਂ ਕੇ ਕਿਸੇ ਕੋ ਖੇਤਾਂ ਵਾਲੀ ਪਹੀ ਤੇ ਖੜ ਜਾਂਦੇ ਕਿਸੇ ਮੋਟਰ ਤੇ ਖੜ ਜਾਂਦੇ ਉਹ ਵੀ ਫਲਾੌਰ ਸ਼ਹਿਰ ਚ ਕੜਨਾ ਸੀ ਆ ਕੇ ਸੋ ਇਹ ਇਹ ਸਮਝਣ ਦੀ ਪੰਜਾਬ ਦੇ ਲੋਕੋ ਕੋਸ਼ਿਸ਼ ਕਰੋ ਕਿ ਕਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਪਹਿਲਾਂ ਵੀ ਉਹਦੇ ਖਿਲਾਫ ਇੱਕ ਮਾਹੌਲ মিডিਆ ਦੁਆਰਾ ਪ੍ਰਸ਼ਾਸਨ ਦੁਆਰਾ 86 ਬੰਦਿਆਂ ਦੁਆਰਾ ਅਕਸਰ ਜਨ ਦੀ ਕੋਸ਼ਿਸ਼ ਕੀਤੀ ਗਈ ਇਹ ਚੋਲਾ ਲਾ ਕੇ ਭੱਜ ਗਿਆ ਜੀ ਇਹ ਸਿਰੀ ਸਾਫ ਛਿੱਟ ਕੇ ਭੱਜ ਗਿਆ ਜੀ ਇਹਨੇ ਵਾਲ ਕਟਾਤੇ ਜੀ ਇਹ ਭਗੌੜਾ ਹੋ ਗਿਆ ਜੀ ਆਹ ਹੋ ਗਿਆ ਜੀ ਵਾਹ ਹੋ ਗਿਆ ਜੀ ਉਹਦੇ ਖਿਲਾਫ ਉਦੋਂ ਵੀ ਪੂਰਾ ਮਾਹੌਲ ਸੜ ਗਿਆ ਹੁਣ ਇਹ ਗੱਲ ਇਹ ਭਵੰਤਮਾਨ ਤੋਂ ਬਰਦਾਸ਼ਤ ਹੀ ਨਹੀਂ ਹੋ ਰਹੀ ਵੀ ਆਰੇ ਬੰਦੇ ਜਿੱਤ ਕਿਵੇਂ ਗਏ ਇਹ ਬੰਦੇ ਮੈਨੂੰ ਆਨਲਾਈਨ ਸਮੇਂ ਦੇ ਵਿੱਚ ਢਾਹ ਲਾਉਣਗੇ ਇਹਨਾਂ ਦੇ ਕਿਰਦਾਰ ਨੂੰ ਮਾਰਿਆ ਜਾਵੇ ਸੋ ਇਸ ਕਰਕੇ ਨਵੀਂ ਗੱਲ ਨਹੀਂ ਹੈ ਵੀ ਇਸ ਤਰ੍ਹਾਂ ਇਹ ਕਹਾਣੀਆਂ ਜਿਹੜੀ ਪੁਲਿਸ ਜਾਂ ਸਰਕਾਰ ਕਰਦੀ ਆ ਪਰ ਸਾਡੇ ਲੋਕ ਕਈ ਤਾਂ ਮੈਨੂੰ ਅੱਜ ਫੋਨ ਆਇਆ ਕਹਿੰਦੇ ਯਾਰ ਬਾਈ ਈਨ ਤਾਂ ਵੀ ਹੋ ਸਕਦਾ ਯਾਰ ਹੱਦ ਹੋ ਗਈ ਯਾਰ ਉਸੀਂ ਜਿਹੜੀ ਗੱਲ ਪੁਲਿਸ ਨੇ ਕਹਿਤੀ ਸਰਕਾਰ ਨੇ ਕਹਿਤੀ ਮੰਨ ਲਈ ਯਾਰ ਇਹ ਤਾਂ 2084 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸਮੇਂ ਦੱਸਦੇ ਆ ਕਿ ਨੇ ਦੂਜੇ ਦਿਨ ਚੌਥੇ ਦਿਨ ਪੰਜਵੇਂ ਦਿਨ ਸੱਤਵੇਂ ਦਸਵੇਂ ਦਿਨ ਲਗਾਤਾਰ ਕਈ ਦਿਨ ਖਬਰਾਂ ਛਪਦੀਆਂ ਨਹੀਂਆਂ ਅਖਬਾਰਾਂ ਚ ਉਦੋਂ ਅਖਬਾਰ ਆਉਂਦੇ ਸੀਗੇ ਵੀ ਜਿਹੜੇ ਅੰਦਰੋਂ ਜਿੱਥੇ ਸਿੰਘ ਸੀਗੇ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਉਤਰਾਜ ਜੋਗ ਬੀਬੀਆਂ ਦੇ ਕੱਪੜੇ ਮਿਲੇ ਨੇ ਉਤਰਾਜ ਜੋਗ ਹੋਰ ਸਮਾਨ ਮਿਲਿਆ ਇਹ ਕੁ ਅੱਜ ਦੀ ਗੱਲ ਆ ਯਾਰ ਇਹ ਤਾਂ ਬੜੇ ਲੰਮੇ ਸਮੇ ਤੋਂ ਕਰਦਾਰਾਂ ਨੂੰ ਮਾਰਨ ਦੇ ਲਈ ਜਿਹੜੇ ਬੰਦੇ ਇਹਨਾਂ ਕੋਲੋਂ ਨਹੀਂ ਕਾਬੂ ਆਉਂਦੇ ਜਿਹੜੇ ਬੰਦੇ ਆਪਣੀ ਜਾਨ ਤੇ ਖੇਡ ਕੇ ਵੀ ਆਪਣਾ ਆਪਣਾ ਫਰਜ਼ ਨਿਭਾ ਜਾਂਦੇ ਆ ਜਾਂ ਆਪਣੇ ਕੌਲ ਬਚਨ ਨਿਭਾ ਜਾਂਦੇ ਆ ਉਹਨਾਂ ਦੇ ਫਿਰ ਕਰਦਾਰ ਨੂੰ ਮਾਰਦੇ ਨੇ ਬਾਈ ਸੋ ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਮਾਹੌਲ ਇਹ ਵਰਤਾਂਤ ਸਿਰਜਿਆ ਕਿਵੇਂ ਜਾ ਰਿਹਾ ਸੋ ਇੱਥੇ ਆਪਾਂ ਦੇਖ ਰਹੇ ਦੂਜੇ ਪਾਸੇ ਦੇਖ ਲੋ ਉਹ ਭਾਈ ਤੇਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਤੋਂ ਆਣੇ ਨਵੇਂ ਕਾਨੂੰਨ ਲੈ ਕੇ ਹੁਣੇ ਆਏ ਆ ਇਹ ਕਹਿੰਦਾ ਜੀ ਅਸੀਂ ਵਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਬਣਾਏ ਸੀ ਉਹ ਖਤਮ ਕਰਕੇ ਆਈ ਪੀਸੀ ਦੀਆਂ ਧਰਾਵਾਂਾਂ ਵਿੱਚ ਬਦਲਾਅ ਕਰਤਾ ਅਸਲ ਦੇ ਵਿੱਚ ਉਹ ਉਸ ਬਦਲਾਅ ਦੀ ਆੜ ਦੇ ਵਿੱਚ ਐਨਾ ਖਤਰਨਾਕ ਕੰਮ ਕਰਤਾ ਪੁਲਿਸ ਨੂੰ ਇੰਨੀਆ ਤਾਕਤਾਂ ਦੇ ਦਿੱਤੀਆਂ ਵੀ 25 ਤੋਂ 40 ਦਿਨ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਰੱਖ ਲੋ। ਉਸੇ ਨਵੇਂ ਕਾਨੂੰਨ ਦੇ ਤਹਿਤ ਇਹਨਾਂ ਨੇ ਜਿਹੜਾ ਟਿੰਮੇ ਦੇ ਉੱਤੇ ਦੇਸ਼த்ਰੋਹੀ ਦਾ ਪਰਚਾ ਦਿੱਤਾ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਜਿਹੜੇ ਬੰਦੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਜਿਹੜੇ ਬੰਦੇ ਗੁਸ਼ਤ ਹਰਸ਼ ਦੀ ਗੱਲ ਕਰਦੇ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਈ ਹੋਰ ਸੰਘਰਸ਼ਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਵੇਂ ਨਿਸ਼ਾਨਾ ਬਣਾਉਣਾ। ਉਹਨਾਂ ਨੂੰ ਕਿਵੇਂ ਦੱਬਣਾ ਹੈ ਸ਼ਨ ਅਰਸ਼ਾ ਨੂੰ ਕਿਵੇਂ ਫੇਲ ਕਰਨਾ ਹੈ ਇਹ ਅਸਲ ਦੇ ਵਿੱਚ ਉਹਦੇ ਲਈੇ ਕਾਨੂੰਨ ਲਿਆਂਦੇ ਗਏ ਆ ਇਹ ਜਿਹੜੀ ਵਸਤੀਵਾਦੀ ਕਾਨੂੰਨ ਦੀ ਗੱਲ ਕਰਦੇ ਆ ਜਾਂ ਇਹ ਜਿਹੜੇ ਕਾਨੂੰਨ ਹੁਣ ਆਪਾਂ ਕਹਿੰਦੇ ਆ ਯੂਏਪੀਏ ਐਨਐਸਏ ਮਕੋਕਾ ਈਟਾਡਾ ਪੋਟਾ ਕੋਕਾ ਪਤਾ ਨਹੀਂ ਕਿੰਨੇ ਕਮੀਸਾ ਕਿੰਨੇ ਇਸ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਦੋਂ ਵੀ ਖਤਰਨਾਕ ਕਾਨੂੰਨ ਨੇ ਜੋ ਲੈ ਕੇ ਆ ਰਹੇ ਸਾਨੂੰ ਸਮਝਣ ਦੀ ਲੋੜ ਆ ਅਸੀਂ ਹਰ ਮੁੱਦੇ ਨੂੰ ਸਮਝ ਕੇ ਸੋਚ ਕੇ ਵਿਚਾਰ ਕੇ ਇਕੱਠੇ ਹੋ ਕੇ ਬੋਲਗੇ ਵੀ ਜੋ ਆ ਸਾਰੀ ਗੱਲਬਾਤ ਭਾਈ ਅਮਰਪਾਲ ਲਈ ਘਟਨਾ ਵਾਪਰੀ ਆ ਅਮਰਪਾਲ ਦੇ ਭਰਾ ਲਈ ਕਿਵੇਂ ਸਾਰੇ ਇਹ ਸਾਰਾ ਨਿਸ਼ਾਨਾ ਅਮਰਪਾਲ ਨੂੰ ਹੀ ਬਣਾਇਆ ਗਿਆ ਨੈਸ਼ਨਲ ਮੀਡੀਆ ਤੇ ਲਗਾਤਾਰ ਇਹਦੇ ਡਿਬੇਟਾਂ ਚੱਲ ਪਈਆਂ ਇਹਦੇ ਬੈਠੇ ਬੰਦੇ ਨੈਸ਼ਨਲ ਮੀਡੀਆ ਦੇ ਉੱਤੇ ਬੋਲ ਰਹੇ ਨੇ ਪੂਰੇ ਭਾਰਤ 'ਚ ਪ੍ਰਚਾਰਿਆ ਜਾ ਰਿਹਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਦੇਖੋ ਜੀ ਇਹ ਆਏ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਜੀ ਦੇਖੋ ਇਹ ਤਾਂ ਅਜ ਨਹਾਦਸਕਰਾਂ ਨਾਲ ਸੰਬੰਧ ਸੀ ਜੀ ਇਹ ਤਾਂ ਜੀ ਪਾਕਿਸਤਾਨ ਨਾਲ ਸੰਬੰਧ ਸੀ ਜੀ ਇਹ ਤਾਂ ਜੀ ਫਲਾਨ ਨੇ ਕਿਸੇ ਮੁਲਕ ਨਾਲ ਸੰਬੰਧ ਸੀ ਇਹ ਤਾਂ ਜੀ ਉੱਥੋਂ ਨਹਾਦਸਕਰਾਂ ਨਾਲ ਸਾਰਾ ਰਲਿਆ ਮਿਲਿਆ ਸੀਗਾ ਜੀ ਕੰਮ ਇਹ ਕੈਕਟਰਾਂ ਨਾਲ ਵੀ ਮਿਲੇ ਹੋਏ ਅਸੀਂ ਜੀ ਇਹ ਫਲਾਨਾ ਨਾਲ ਵੀ ਮਿਲੇ ਹੋਏ ਐ ਸਾਰੀ ਕਹਾਣੀ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਇਹ ਕਹਾਣੀ ਨੂੰ ਕਿੱਦਾਂ ਨੂੰ ਜਾਣਗੇ ਕਿ ਕੋਈ ਪਤਾ ਨਹੀਂ ਸੋ ਇਸ ਲਈ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਬੋਲਣ ਦੀ ਲੋੜ ਆ ਦੂਜੀ ਗੱਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਇਹ ਜਿਹੜੇ ਮਸਲੇ ਦੀ ਜਾਂਚ ਆ ਕਿਸੇ ਰਿਟਾਇਰਡ ਜੱਜ ਕੋਲੋਂ ਇਮਾਨਦਾਰ ਕੋਲੋਂ ਕਰਾਈ ਜਾਣੀ ਚਾਹੀਦੀ ਹੈ ਕਿ ਪੂਰਾ ਮਸਲਾ ਹੈ ਕੀ ਆ ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ 100 ਨਹੀਂ 200 ਫੀਸਦੀ ਕਹਿ ਸਕਦਾ ਕਿ ਸਾਰਾ ਇਹ ਚਿੱਕੜ ਸਿੱਟਣ ਲਈ ਅਮਰਪਾਲ ਦੇ ਉੱਤੇ ਉਹਦੇ کردار ਨੂੰ ਦਾਗੀ ਕਰਨ ਦੀ ਖਾਤਰ ਵੀ ਉਹ ਬੰਦਾ ਦੇਖੋ ਅੱਜ ਇੰਨੇ ਲੋਕ ਲੱਖਾਂ ਲੋਕ ਦੇ ਨਾਲ ਖੜ੍ਹ ਕੇ ਆ ਕੇ ਉਹਨਾਂ ਲੱਖਾਂ ਲੋਕਾਂ ਨੂੰ ਪਿੱਛੇ ਕਿਵੇਂ ਕਰਨਾ ਉਹਦੇ کردار ਨੂੰ ਦਾਗੀ ਕਰਤੀ ਕੀਤਾ ਜਾ ਸਕਦਾ ਸੋਇਕ ਨਮੀ ਗੱਲ ਨਹੀਂ ਹੈ ਪੰਜਾਬ ਦੇ ਲੋਕ ਕਹਾਣੀ ਨੂੰ ਸਮਝਿਆ ਕਰੋ ਕਿ ਕਿਵੇਂ ਸਾਰੀਆਂ ਕਹਾਣੀਆਂ ਕਿਵੇਂ ਮੈਡੀਕਲ ਹੋ ਜਾਂਦੇ ਨੇ ਕਿਵੇਂ ਇਹ ਚ ਡਰਮ ਵਾਲੇ ਚ ਜਾਂਦੇ ਨੇ ਕਿਵੇਂ মিডিਆ ਖਰੀਦਿਆ ਜਾਂਦਾ ਕਿਵੇਂ ਡਾਕਟਰਾਂ ਨਾਲ ਗੱਲਾਂ ਵਾ ਉਹ ਡਾਕਟਰ ਕੀ ਦੇ ਆ ਉਹ ਵੀ ਸਰਕਾਰਾਂ ਦੀ ਹੈ ਉਹ ਸਰਕਾਰ ਤੋਂ ਬਾਹਰ ਹੋ ਸਕਦੇ ਆ ਇਹ ਜਿਉਂਦੇ ਨੂੰ ਮੁਰਦਾ ਬਣਾ ਸਕਦੇ ਆ ਭਰਾਵੋ ਤੇ ਮਰੇ ਨੂੰ ਇਹ ਜਿਉਂਦਾ ਕਰ ਸਕਦੇ ਆ ਇਹ ਕੋਈ ਇਹਨਾਂ ਲਈ ਨਵੀਂ ਗੱਲ ਨਹੀਂ ਸੋ ਆਓ ਮੇਰਾ ਵੀਰ ਆਪਾਂ ਜਦੋਂ ਵੀ ਕੋਈ ਹੈ ਜਾ ਮੈਂ ਇਹ ਇਸ ਗੱਲ ਦੇ ਉੱਤੇ ਤਾਂ ਖਾਸ ਤੌਰ ਤੇ ਸੋਡੇ ਸਾਹਮਣੇ ਰੂਬਰੂ ਹੋਇਆ ਮੈਂ ਆਇਆ ਕਿਉਂਕਿ ਕਈ ਸੱਜਣਾ ਦੇ ਮੈਨੂੰ ਫੋਨ ਆਏ ਆ ਉਹਨਾਂ ਦੇ ਮਨ 'ਚ ਇਹ ਸ਼ੰਕਾ ਸੀਗੀ ਯਾਰ ਹੋ ਸਕਦਾ ਪੀਂਦਾ ਹੋਵੇ ਯਾਰ ਹੋ ਸਕਦਾ ਸੱਚੀ ਹੋਵੇ ਗੱਲ ਸੋ ਉਹਨਾਂ ਦੇ ਵੀ ਤੇ ਮੈਂ ਆਮ ਲੋਕਾਂ ਲਈ ਵੀ ਜਿਹੜੇ ਦਿਲ ਦੇ ਵਿੱਚ ਕਈ ਵਾਰੀ ਨਾ ਅਸੀਂ ਕੋਈ ਵੀ ਖਬਰ ਆਉਂਦੀ ਹੈ ਉਹਨੂੰ ਅਸੀਂ ਆਪਣੇ ਦਿਮਾਗ ਨਾਲ ਸੋਚਣ ਦੀ ਬਜਾਏ ਵੀਰੇ ਜਾਂ ਉਸ ਗੱਲ ਦੇ ਪਿੱਛੇ ਜਾਣ ਦੀ ਬਜਾਏ ਪਿਛੋਕੜ ਤੋਂ ਜਾਣ ਦੀ ਬਜਾਏ ਜਾਂ ਪਹਿਲਾਂ ਦੀਆਂ ਸਾਰੀਆਂ ਕਹਾਣੀਆਂ ਸਟੇਟ ਦੀਆਂ ਸਰਕਾਰ ਦੀਆਂ ਪੁਲਿਸ ਦੀਆਂ ਦੇਖਣ ਦੀ ਬਜਾਏ ਅਸੀਂ ਜੱਕਦਮ ਕਈ ਵਾਰੀ رائے ਬਣਾ ਲੈਨੇ ਆ ਵੀ ਨਹੀਂ ਆ ਅੱਛਾ ਐ ਵੀ ਹੋ ਸਕਦਾ ਹੈ ਅੱਛਾ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਬਾਈ ਬੜਾ ਕੁਸ਼ਕ ਆ ਗਿਆ ਬੜੇ ਕਰਤਾਰ ਕੁਸ਼ੀਆਂ ਕੀਤੀਆਂ ਨਹੀਂ ਆ ਬڑے ਕਰਤਾਰਾਂ ਨੂੰ ਢਾਲਾਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ ਬਹੁਤ ਹੋਰ ਬੰਦਿਆਂ ਦੀਆਂ ਵੀ ਸੋ ਇਸ ਕਰਕੇ ਇਹ ਗੱਲ ਨੂੰ ਸਮਝਣ ਦਾ ਯਤਨ ਕਰੀਏ ਤੇ ਅਸੀਂ ਮੰਗ ਕੇ ਜ਼ਰੂਰ ਇਹ ਕਰੀਏ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਰਿਟਾਇਰਡ ਇਮਾਨਦਾਰ ਜੱਜ ਕੋਲੋਂ ਹੋਣੀ ਚਾਹੀਦੀ ਹੈ ਤੇ ਅਸੀਂ ਕੋਈ ਤੇ ਮੈਂ ਫੇਰ ਬੇਨਤੀ ਕਰਦਾ ਵੀ ਬਹੁਤ ਛੇਤੀ ਅਸੀਂ ਕਿਸੇ ਦੇ ਘੜੇ ਹੋਏ ਪ੍ਰਤਾਂਤ ਕਿਸੇ ਦੇ ਸਿਰ ਜਿਹੇ ਹੋਏ ਮਹੌਲ 'ਚ ਮਿੰਟ ਲੱਗਦਾ ਉਹਦੀ ਆ ਜਾਣੇ ਜਦੋਂ ਲਗਾਤਾਰ ਉਹ ਕਹਿੰਦੇ ਨਾ ਜਿਵੇਂ ਵੀ ਇੱਕ ਝੂਠ ਨੂੰ ਤੁਸੀਂ 100 ਵਾਰੀ ਲਗਾਤਾਰ ਬੋਲੀ ਜੋ ਬੋਲੀ ਜੋ ਬੋਲੀ ਜੋ ਤਾਂ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਇਹਨਾਂ ਕੋਲ ਤਾਂ 100 ਵਾਰੀ ਛੱਡੋ ਮੈਂ ਕਹਿੰਦਾ ਹਜ਼ਾਰਾਂ ਲੱਖਾਂ ਵਾਰੀ ਬੋਲਣ ਖਾਤਰ ਇਹਨਾਂ ਦਾ ਜਿਹੜਾ ਗੁਰਦੀ ਕੌਲੀ ਚੱਟ মিডিਆ ਬੈਠਾ ਹੀ ਆ ਯਾਰ ਇੱਕ ਪਾਸੇ ਫੋਟੋ ਹੁਣ ਤੁਸੀਂ ਦੇਖੋ ਨਾ ਸ਼ਰਾਰਤ ਦੇਖੋ ਇੱਕ ਪਾਸੇ ਫੋਟੋ ਅਮਰਤਪਾਲ ਦੀ ਲਾਈ ਹੈ ਇੱਕ ਪਾਸੇ ਉਹਦੀ ਉਹਦੇ ਭਰਾ ਦੀ ਲਾਈ ਹੈ ਮੋਢਾ ਉਹਦਾ ਨਿਸ਼ਾਨਾ ਉਹ ਮੀਡੀਆ ਤੇ ਚੱਲ ਰਿਹਾ ਸੋ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬੀਓ ਤੁਹਾਡੇ ਨਾਲ ਹੋ ਕੀ ਰਿਹਾ ਤੁਹਾਡੇ ਜਿਹੜੇ ਅਸਲ ਦੇ ਵਿੱਚ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸੁਣ ਕੇ ਆਪਣੇ ਜੀਵਨ ਦੇ ਵਿੱਚ ਚੰਗਾ ਪਰਸ ਲਿਆ ਸਕਦੇ ਆ ਉਹਨਾਂ ਬੰਦਿਆਂ ਨੂੰ ਕਿਵੇਂ ਹਟਾ ਲਾ ਰਹੇ ਨੇ ਕਿਵੇਂ ਉਹਨਾਂ ਬੰਦਿਆਂ ਦੇ ਕਰਤਾਰ ਕੁਸ਼ੀ ਕਰਕੇ ਉਹਨਾਂ ਨੂੰ ਤੁਹਾਡੇ ਦਿਲਾਂ ਦੇ ਵਿੱਚੋਂ ਉਹਨਾਂ ਪ੍ਰਤੀ ਜਿਹੜੀ ਉਨ੍ਹਾਂ ਦਾ ਮਾਣ ਸਨਮਾਨ ਇੱਜ਼ਤਾ ਉਹਨੂੰ ਘਟਾਇਆ ਜਾ ਰਿਹਾ ਜਾਂ ਨਫ਼ਰਤ ਉਹਨਾਂ ਪ੍ਰਤੀ ਕਿਵੇਂ ਪੈਦਾ ਕਰਨੀ ਹੈ ਲੋਕਾਂ ਦੇ ਮਨਾਂ 'ਚ ਇਹ ਸਾਰਾ ਵਰਤਾਂ ਤੋਂ ਸਿਰਜ ਰਹੇ ਨੇ ਵਾਹਿਗੁਰੂ ਜੀ ਕੀ ਫਤਿਹ